ਮੋਹਾਲੀ ਦੇ ਝੁੱਗੀ ਬਸਤੇ ਇਲਾਕੇ ਵਿੱਚ ਰਹਿਣ ਵਾਲੇ ਇੱਕ ਬੜੇ ਹੀ ਗਰੀਬ ਪਰਿਵਾਰ ਨਾਲ ਇਹੋ ਜਿਹੇ ਹਾਲਾਤ ਬਣ ਜਾਂਦੇ ਹਨ। ਉਹ ਆਪਣੇ ਹੀ ਬੱਚੇ ਤੋਂ ਅੱਕ ਜਾਂਦੇ ਹਨ। ਉਹ ਆਪਣੇ ਬੱਚੇ ਨੂੰ ਸਮਝਾ ਸਮਝਾ ਕੇ ਥੱਕ ਜਾਂਦੇ ਹਨ ਵੀ ਬੇਟਾ, ਕੁਝ ਪੜ੍ਹ ਲੈ, ਕੁਝ ਵੱਡਾ ਬੰਦਾ ਬਣ ਜਾ, ਲੇਕਿਨ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ। ਇੱਕ ਦਿਨ ਤਾਂ ਉਹ ਇੱਕ ਮਹਿੰਗੀ ਕਰੋੜਾਂ ਦੀ ਮਰਸੀਡੀਜ਼ ਗੱਡੀ ਦਾ ਸੀਸਾ ਇੱਟ ਮਾਰ ਕੇ ਤੋੜ ਆਉਂਦਾ ਹੈ। ਹੁਣ ਉਸਦੇ ਜਿਹੜਾ ਮਾਲਕ ਸੀ, ਉਹ ਘਰੇ ਆਉਂਦਾ ਹੈ ਅਤੇ ਸਾਰੇ ਟੱਬਰ ਨੂੰ ਕੁੱਟਮਾਰ ਕਰਦਾ ਹੈ, ਉਹਨਾਂ ਨੂੰ ਬਿਲਕੁਲ ਅੱਧਮਰਾ ਕਰ ਜਾਂਦਾ ਹੈ। ਪੁਲਿਸ ਕੇਸ ਉਹਨਾਂ ਤੇ ਹੋਰ ਬਣ ਜਾਂਦੇ ਹਨ। ਹੁਣ ਜਿਹੜਾ ਪਿਤਾ ਹੁੰਦਾ ਹੈ, ਉਹ ਇੰਨਾ ਅੱਕ ਜਾਂਦਾ ਹੈ, ਉਹ ਸ਼ਰਾਬ ਤਾਂ ਪਹਿਲਾਂ ਹੀ ਪੀਂਦਾ ਸੀ, ਸ਼ਰਾਬ ਪੀ ਕੇ ਆਪਣੀ ਪਤਨੀ ਨੂੰ ਨਾਲ ਲੈਂਦਾ ਹੈ ਅਤੇ ਉਸ ਮੁੰਡੇ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੰਦੇ ਹਨ। ਮੁੰਡਾ ਜਿਹੜਾ ਹੈ ਵਾਰ-ਵਾਰ ਮਿੰਨਤਾਂ ਕੱਢਦਾ ਹੈ, ਤਰਲੇ ਕੱਢਦਾ ਹੈ ਵੀ ਮੈਨੂੰ ਵਾਪਸ ਲੈ ਜਾਵੋ, ਮੈਂ ਬਾਹਰ ਨਹੀਂ ਜਾਣਾ ਚਾਹੁੰਦਾ, ਅਤੇ ਬਾਪੂ ਜਿਹੜਾ ਹੈ ਧੱਕੇ ਨਾਲ ਉਸ ਨੂੰ ਚੱਕ ਕੇ ਬੱਸ ਸਟੈਂਡ ਦੇ ਕੋਲ ਲੈ ਜਾਂਦਾ ਹੈ। ਜਿਵੇਂ ਹੀ ਧੱਕੇ ਮਾਰ ਰਿਹਾ ਹੁੰਦਾ ਹੈ, ਉਹ ਆਪਸ ਦੇ ਵਿੱਚ ਲੜਾਈ ਕਰ ਪੈਂਦੇ ਹਨ। ਮੁੰਡਾ ਜਿਹੜਾ ਕਹਿੰਦਾ, ਨਹੀਂ, ਮੈਂ ਤੁਹਾਡੇ ਨਾਲ ਰਹੂੰਗਾ, ਲੇਕਿਨ ਬਾਪੂ ਕਹਿੰਦਾ, ਭੱਜ ਜਾ, ਨਿਕਲ ਜਾ ਮੇਰੇ ਘਰੋਂ। ਇੰਨੇ ਦੇ ਵਿੱਚ ਇੱਕ ਟਰੱਕ ਜਿਹੜਾ ਹੈ ਉਹ ਸੱਠ ਸੱਤਰ ਦੀ ਸਪੀਡ ਦੇ ਵਿੱਚ ਉੱਥੇ ਆਂਦਾ ਹੈ ਅਤੇ ਗਲਤੀ ਦੇ ਨਾਲ ਮੁੰਡੇ ਦਾ ਜਿਹੜਾ ਸੱਜੀ ਲੱਤ ਹੈ ਉਸ ਦੇ ਉੱਪਰ ਚੜ੍ਹ ਜਾਂਦਾ ਹੈ। ਮੁੰਡਾ ਬਾਲ-ਬਾਲ ਬਚਦਾ ਹੈ। ਬਾਪੂ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ, ਲੇਕਿਨ ਉਹ ਸੋਚਦਾ ਹੈ ਵੀ ਮੈਂ ਗਰੀਬ ਤਾਂ ਪਹਿਲਾਂ ਹੀ ਹਾਂ, ਇਹਦਾ ਇਲਾਜ ਮੈਂ ਕਿੱਥੇ ਕਰਾਂਦਾ ਫਿਰਾਂਗਾ। ਮੈਂ ਜੇਕਰ ਸਰਕਾਰੀ ਹਸਪਤਾਲ ਦੇ ਵਿੱਚ ਵੀ ਲੈ ਗਿਆ ਤਾਂ ਵੀ ਮੈਂ ਦਸ ਪੰਦਰਾਂ ਹਜ਼ਾਰ ਦੇ ਥੱਲੇ ਆ ਜਾਵਾਂਗਾ। ਇਹ ਜੇ ਮੁੰਡੇ ਨੂੰ ਮਰਨ ਦੋ, ਇੱਥੇ ਹੀ ਇਸ ਨੂੰ ਮੈਂ ਛੱਡ ਜਾਂਦਾ ਹਾਂ। ਅਤੇ ਉਹ ਜਿਹੜਾ ਪਿਤਾ ਹੈ ਉਹ ਆਪਣੇ ਝੁੱਗੀ ਬਸਤੀ ਵਿੱਚ ਚਲਾ ਜਾਂਦਾ ਹੈ। ਮਾਂ ਬੜਾ ਕੁਰਲਾਉਂਦੀ ਹੈ ਵੀ ਕਿਹੋ ਜਿਹਾ ਪੱਥਰ ਦਿਲ ਹੈ, ਲੇਕਿਨ ਮਾਤਾ ਨੂੰ ਕੁਝ ਨਹੀਂ ਬੋਲਣ ਦਿੰਦਾ। ਉਹ ਆਪਣੇ ਨਾਲ ਬਾਂਹ ਫੜ ਕੇ ਖਿੱਚਦਾ ਘਸੀੜਦਾ ਆਪਣੇ ਘਰ ਲੈ ਆਉਂਦਾ ਹੈ। ਲੇਕਿਨ ਫਿਰ ਜੋ ਉਹ ਮੁੰਡਾ ਹੁੰਦਾ ਹੈ ਨਾ, ਜਿਹੜਾ ਟਰੱਕ ਥੱਲੇ ਆ ਗਿਆ ਸੀ, ਉਸ ਨਾਲ ਜੋ ਹੁੰਦਾ ਹੈ, ਕਿਵੇਂ ਉਹ ਐਸਪੀ ਬਣਦਾ ਹੈ ਅਤੇ ਬਾਅਦ ਦੇ ਵਿੱਚ ਘਰ ਦੇ ਵਿੱਚ ਜਦੋਂ ਆਉਂਦਾ ਹੈ ਤਾਂ ਫਿਰ ਉਹ ਜੋ ਦੇਖਦਾ ਹੈ ਨਾ, ਉਹ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਹਾਂਜੀ ਦੋਸਤੋ, ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ Parm Bani ਦੇ ਉੱਪਰ ਨਵੇਂ ਹੋ ਨਾ ਜੀ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ video. ਦਰਅਸਲ ਜਿਵੇਂ ਤੁਹਾਨੂੰ ਦੱਸਿਆ ਵੀ ਮੋਹਾਲੀ ਦੇ ਉਸ ਹੀ ਝੁੱਗੀ ਬਸਤੇ ਇਲਾਕੇ ਦੇ ਵਿੱਚ ਇੱਕ ਮਾਤਾ ਪਿਤਾ ਰਹਿੰਦੇ ਹਨ, ਬੜੇ ਅੱਕੇ ਹੁੰਦੇ ਹਨ ਅਤੇ ਉਹ ਟਰੱਕ ਵਾਲਾ ਹਾਦਸਾ ਜਿਹੜਾ ਹੈ ਉਹਨਾਂ ਦੇ ਨਾਲ ਬੀਤ ਜਾਂਦਾ ਹੈ। ਭੱਜ ਜਾਂਦੇ ਹਨ, ਘਰੇ ਆ ਜਾਂਦੇ ਹਨ। ਹੁਣ ਘਰੇ ਆਏ ਤੋਂ ਬਾਅਦ ਜਿਹੜਾ ਹੈ ਬੜਾ ਪਛਤਾਉਂਦੇ ਹਨ ਵੀ ਆਪਾਂ ਮੁੰਡੇ ਨੂੰ ਜਿਹੜਾ ਹੈ ਉੱਥੇ ਛੱਡ ਆਏ ਹਾਂ। ਨਾਲ ਵਾਲੇ ਜਿਹੜੇ ਉਸਦੇ ਭਰਾ ਹੁੰਦੇ ਹਨ, ਕਿਉਂਕਿ ਉਹਨਾਂ ਦੀਆਂ ਸੰਤਾਨਾਂ ਕਾਫੀ ਸਨ, ਤਿੰਨ ਭਰਾ ਸੀ ਅਤੇ ਚਾਰ ਜਿਹੜੀਆਂ ਸਨ ਉਹ ਭੈਣਾਂ ਸਨ, ਅਤੇ ਸਾਰੇ ਪੁੱਛਦੇ ਹਨ ਵੀ ਸਾਡਾ ਭਰਾ ਕਿੱਥੇ ਹੈ। ਝੂਠ ਬੋਲ ਦਿੰਦੇ ਹਨ ਵੀ ਅਸੀਂ ਜਿਹੜਾ ਹੈ ਉਸ ਨੂੰ ਇੱਕ ਹੋਸਟਲ ਵਿਖੇ ਪੜ੍ਹਨ ਪਾ ਦਿੱਤਾ ਹੈ, ਹੁਣ ਉੱਥੇ ਰਹੇਗਾ, ਇੱਕ ਅਮੀਰ ਬੰਦੇ ਨੇ ਉਸ ਨੂੰ ਗੋਦ ਲੈ ਲਿਆ ਹੈ ਅਤੇ ਦੁਬਾਰਾ ਤੁਹਾਨੂੰ ਆਪਣੇ ਭਰਾ ਨੂੰ ਯਾਦ ਕਰਨ ਦੀ ਲੋੜ ਨਹੀਂ, ਤੁਸੀਂ ਆਪਣੀ ਪੜ੍ਹਾਈ ਕਰੋ, ਆਪਣਾ ਜੋ ਵੀ ਕੰਮ ਹੈ ਉਹ ਕਰੋ, ਸਾਨੂੰ ਆਪਣਾ ਕੰਮ ਕਰਨ ਦਿਓ। ਚਲੋ ਹੁਣ ਲੇਕਿਨ ਇੱਧਰ ਜੋ ਮੁੰਡਾ ਸੀ ਉਹ ਉੱਥੇ ਤੜਫਦਾ ਰਹਿੰਦਾ ਹੈ। ਜਿਹੜਾ ਟਰੱਕ ਵਾਲਾ ਸੀ ਉਹ ਗੱਡੀ ਰੋਕਦਾ ਹੈ ਅਤੇ ਉਸ ਮੁੰਡੇ ਦੀ ਹਾਲਾਤ ਦੇਖ ਕੇ ਜਲਦੀ ਹੀ ਐਂਬੂਲੈਂਸ ਨੂੰ ਫੋਨ ਲਾਉਂਦਾ ਹੈ। ਲੇਕਿਨ ਕਿਉਂਕਿ ਐਂਬੂਲੈਂਸ ਕਾਫੀ ਦੇਰ ਲਗਾ ਰਹੀ ਸੀ ਤਾਂ ਉਹ ਆਪ ਇੱਕ ਆਟੋ ਰਿਕਸ਼ਾ ਜਿਹੜਾ ਹੈ ਉੱਥੇ ਬੁੱਕ ਕਰਕੇ ਉਹ ਟਰੱਕ ਉੱਥੇ ਹੀ ਖੜਾ ਦਿੰਦਾ ਹੈ ਅਤੇ ਉਸ ਮੁੰਡੇ ਨੂੰ ਪੀਜੀਆਈ ਲੈ ਜਾਂਦਾ ਹੈ। ਹੁਣ ਉੱਥੇ ਉਸ ਦਾ ਇਲਾਜ ਹੁੰਦਾ ਹੈ। ਪੀਜੀਆਈ ਦੇ ਵਿੱਚ ਚੰਗਾ ਇਲਾਜ ਹੋਣ ਤੋਂ ਬਾਅਦ ਜਿਹੜੇ ਵੀ ਉਸ ਤੇ ਉੱਪਰਲੇ ਦਵਾਈਆਂ ਦੱਪੇ ਦੇ ਪੈਸੇ ਲੱਗਦੇ ਹਨ ਉਹ ਆਪਣੀ ਜੇਬੋਂ ਭਰਦਾ ਹੈ ਅਤੇ ਉਸ ਮੁੰਡੇ ਨੂੰ ਪੁੱਛਦਾ ਹੈ ਵੀ ਤੂੰ ਕਿੱਥੇ ਰਹਿੰਦਾ ਹੈ। ਮੁੰਡਾ ਜਿਵੇਂ ਹੀ ਹੋਸ਼ ਦੇ ਵਿੱਚ ਥੋੜਾ ਥੋੜਾ ਆਂਦਾ ਹੈ ਤਾਂ ਉਹ ਦੱਸਦਾ ਹੈ ਵੀ ਮੈਂ ਕਿਤੇ ਨਹੀਂ ਰਹਿੰਦਾ, ਮੈਂ ਤਾਂ ਅਨਾਥ ਹਾਂ। ਕਿਉਂਕਿ ਉਹ ਝੂਠ ਬੋਲ ਦਿੰਦਾ ਹੈ, ਉਸ ਨੂੰ ਪਤਾ ਸੀ ਵੀ ਘਰੇ ਜਾਏ ਦਾ ਕੋਈ ਫਾਇਦਾ ਨਹੀਂ, ਘਰ ਵਾਲਿਆਂ ਨੇ ਮੈਨੂੰ ਦੁਬਾਰਾ ਕੱਢ ਦੇਣਾ ਹੈ ਅਤੇ ਹੁਣ ਤਾਂ ਮੈਂ ਇੱਥੇ ਹੀ ਰਹਿਣਾ ਪਊਗਾ ਅਤੇ ਹੋ ਸਕਦਾ ਹੈ ਟਰੱਕ ਵਾਲਾ ਮੈਨੂੰ ਨਾਲ ਲੈ ਜਾਵੇ। ਹੁਣ ਜਿਵੇਂ ਹੀ ਟਰੱਕ ਵਾਲਾ ਸੁਣਦਾ ਹੈ ਵੀ ਇਹ ਤਾਂ ਅਨਾਥ ਹੈ, ਉਸ ਨੂੰ ਤਰਸ ਆ ਜਾਂਦਾ ਹੈ ਵੀ ਵਿਚਾਰੇ ਦੀ ਲੱਤ ਮੇਰੀ ਵਜ੍ਹਾ ਨਾਲ ਚਲੀ ਗਈ ਹੈ, ਮੇਰੇ ਤੋਂ ਬਹੁਤ ਵੱਡਾ ਪਾਪ ਹੋ ਗਿਆ ਹੈ। ਟਰੱਕ ਵਾਲਾ ਗੁਰਸਿੱਖ ਸੀ ਅਤੇ ਸਾਰੀਆਂ ਚੀਜ਼ਾਂ ਨੂੰ ਸਮਝਦਾ ਸੀ। ਉਸ ਨੂੰ ਲੱਗਿਆ ਵੀ ਇਹ ਤਾਂ ਮੇਰੇ ਹੱਥੋਂ ਬੜਾ ਵੱਡਾ ਪਾਪ ਹੋ ਗਿਆ, ਮੈਂ ਕਿਵੇਂ ਆਪਣੇ ਆਪ ਨੂੰ ਸ਼ੀਸ਼ੇ ਦੇ ਵਿੱਚ ਆਪਣੀਆਂ ਨਜ਼ਰਾਂ ਦੇ ਨਾਲ ਦੇਖਾਂਗਾ, ਇਹ ਤਾਂ ਬਹੁਤ ਵੱਡੀ ਗਲਤੀ ਹੋ ਗਈ। ਹੁਣ ਉਹ ਉਸ ਮੁੰਡੇ ਨੂੰ ਨਾਲ ਲੈ ਜਾਂਦਾ ਹੈ ਅਤੇ ਆਪਣੇ ਟਰੱਕ ਦੇ ਵਿੱਚ ਬਿਠਾ ਕੇ ਆਪਣੇ ਸ਼ਹਿਰ, ਆਪਣੇ ਪਿੰਡ ਦੇ ਵਿੱਚ ਚਲਾ ਜਾਂਦਾ ਹੈ। ਚਲੋ ਜੀ, ਹੁਣ ਪਿੰਡ ਦੇ ਵਿੱਚ ਤਾਂ ਪਹੁੰਚ ਗਿਆ। ਉਸਦੀ ਜਿਹੜੀ ਪਤਨੀ ਹੈ ਉਹ ਕਹਿੰਦੀ ਹੈ ਵੀ ਆਹ ਕਿਹੜਾ ਮੁੰਡਾ ਚੱਕ ਲਿਆਏ? ਤਾਂ ਟਰੱਕ ਵਾਲਾ ਕਹਿੰਦਾ ਹੈ ਵੀ ਇਹ ਮੁੰਡਾ ਜਿਹੜਾ ਹੈ ਮੇਰੇ ਹੱਥੋਂ ਵਿਚਾਰਾ ਮਰਨ ਚੱਲਿਆ ਸੀ, ਉਹ ਤਾਂ ਰੱਬ ਨੇ ਇਸ ਦੀ ਜਾਨ ਬਖਸ਼ ਦਿੱਤੀ, ਨਹੀਂ ਤਾਂ ਇਹ ਮੁੰਡਾ ਮੇਰੇ ਹੱਥੋਂ ਮਰ ਜਾਣਾ ਸੀ, ਮੈਥੋਂ ਆਪਣੇ ਆਪ ਨੂੰ ਸਾਰੀ ਉਮਰ ਮਾਫ ਨਹੀਂ ਹੋਣਾ ਸੀ, ਮੇਰੇ ਤੇ ਜਿਹੜੇ ਕੇਸ ਚੱਲਣੇ ਸੀ ਉਹ ਅਲੱਗ, ਇਹ ਤਾਂ ਇਹ ਭਲਾ ਮਾਨਸ ਹੈ ਜਿਹੜਾ ਮੇਰੇ ਤੇ ਕੇਸ ਨਹੀਂ ਕਰ ਰਿਹਾ, ਨਹੀਂ ਤਾਂ ਆਰਾਮ ਨਾਲ ਪੰਜਾਹ ਹਜ਼ਾਰ ਤੋਂ ਇੱਕ ਲੱਖ ਰੁਪਏ ਦੀ ਡਿਮਾਂਡ ਜਿਹੜੀ ਹੈ ਇਹ ਮੇਰੇ ਸਿਰ ਪਾ ਸਕਦਾ ਹੈ ਵੀ ਮੈਂ ਇਸ ਦਾ ਐਕਸੀਡੈਂਟ ਕਰਿਆ ਹੈ। ਚਲੋ ਜੀ, ਕੋਈ ਗੱਲ ਨਹੀਂ, ਆਪਣੇ ਘਰ ਵੀ ਕੋਈ ਔਲਾਦ ਨਹੀਂ ਹੈ, ਆਪਾਂ ਕਿੰਨਾ ਸਮਾਂ ਮੱਥਾ ਮਾਰਿਆ ਹੈ ਵੀ ਕੋਈ ਔਲਾਦ ਆਪਾਂ ਲੈ ਲਈਏ ਅਤੇ ਕੋਈ ਗੋਦ ਲੈ ਲਈਏ, ਲੇਕਿਨ ਮੈਂ ਰਾਜੀ ਨਹੀਂ ਹੋਇਆ। ਅੱਜ ਮੈਂ ਇਸ ਮੁੰਡੇ ਨੂੰ ਲਿਆਇਆ ਹਾਂ, ਤੂੰ ਤਾਂ ਕਈ ਵਾਰ ਕਿਹਾ ਸੀ ਵੀ ਕੋਈ ਮੁੰਡਾ ਆਪਾਂ ਗੋਦ ਲੈ ਲੈਂਦੇ ਹਾਂ, ਆਪਣਾ ਅੰਸ਼ ਵੰਸ਼ ਅੱਗੇ ਵੱਧ ਜਾਏਗਾ। ਚਲੋ ਜੀ, ਹੁਣ ਆਹੀ ਆਪਣਾ ਮੁੰਡਾ ਹੈ, ਆਹੀ ਆਪਣਾ ਬੇਟਾ ਹੈ, ਇਸ ਨੂੰ ਆਪਾਂ ਪਾਲ ਪੋਸ ਕੇ ਵੱਡਾ ਕਰਾਂਗੇ। ਲੇਕਿਨ ਸਮੱਸਿਆਵਾਂ ਕਾਫੀ ਸਨ। ਉਹ ਮੁੰਡਾ ਪੜ੍ਹਨ ਦੇ ਵਿੱਚ ਬਿਲਕੁਲ ਹੁਸ਼ਿਆਰ ਨਹੀਂ ਸੀ ਅਤੇ ਹਮੇਸ਼ਾ ਤੋਂ ਹੀ ਥੱਲੇ ਰਹਿੰਦਾ ਸੀ, ਡੁੱਲ ਰਹਿੰਦਾ ਸੀ ਅਤੇ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਸੀ। ਐਸੇ ਤਰ੍ਹਾਂ ਉਸਨੇ ਕਈ ਕਾਂਡ ਕਰ ਦਿੱਤੇ ਅਤੇ ਉਹ ਜਿਹੜਾ ਟਰੱਕ ਡਰਾਈਵਰ ਸੀ ਉਹ ਵੀ ਉਸ ਤੋਂ ਅੱਕ ਜਾਂਦਾ ਹੈ, ਲੇਕਿਨ ਉਹ ਭਲਾ ਮਾਨਸ ਸੀ। ਉਸਨੇ ਸੋਚਿਆ ਵੀ ਐਵੇਂ ਇਹਨੇ ਲੋਟ ਨਹੀਂ ਆਣਾ। ਉਹ ਫਿਰ ਕੁਝ ਦਿਨ ਸੰਤਾਂ ਦੇ ਪਾਸ ਤਰਨ ਤਾਰਨ ਉਸ ਨੂੰ ਛੱਡ ਆਉਂਦਾ ਹੈ। ਉੱਥੇ ਮੁੰਡਾ ਰਹਿੰਦਾ ਹੈ ਅਤੇ ਉੱਥੇ ਰਹੇ ਬਾਅਦ ਉਸ ਨੂੰ ਸਭ ਯਾਦ ਆ ਜਾਂਦਾ ਹੈ ਵੀ ਇਹ ਜਿਹੜੀਆਂ ਹਰਕਤਾਂ ਹਨ ਇਹ ਮੈਨੂੰ ਮਰਵਾਉਣਗੀਆਂ।
ਅਤੇ ਉਹ ਸਮਝ ਜਾਂਦਾ ਹੈ ਵੀ ਚਲੋ ਆਪਾਂ ਕੁਝ ਨਹੀਂ ਰੱਖਿਆ, ਚੰਗੇ ਬੰਦੇ ਬਣੀਏ ਅਤੇ ਚੰਗਾ ਬੰਦਾ ਬਣ ਕੇ ਹੀ ਸਮਾਜ ਦੇ ਵਿੱਚ ਰਿਹਾ ਜਾ ਸਕਦਾ ਹੈ, ਨਹੀਂ ਤਾਂ ਇਹ ਸਮਾਜ ਵਾਰ-ਵਾਰ ਮੈਨੂੰ ਘਰੋਂ ਬਾਹਰ ਕੱਢਦਾ ਰਹੇਗਾ ਅਤੇ ਕਿੰਨਾ ਕੁ ਸਮਾਂ ਟਰੱਕ ਡਰਾਈਵਰ ਜਿਹੜਾ ਹੈ ਮੇਰਾ ਨਵਾਂ ਪਿਤਾ ਹੈ ਉਹ ਮੈਨੂੰ ਕਿੰਨਾ ਕੁ ਸਮਾਂ ਪਾਲੇਗਾ। ਹੁਣ ਉਹ ਵੀ ਸਮਝ ਗਿਆ ਅਤੇ ਆਪਣੇ ਘਰ ਵਾਪਸ ਆ ਜਾਂਦਾ ਹੈ। ਹੁਣ ਘਰ ਵਾਪਸ ਤਾਂ ਆ ਗਿਆ, ਹੁਣ ਪੜ੍ਹਨ ਲੱਗ ਪੈਂਦਾ ਹੈ। ਪੜ੍ਹਾਈ ਉਸਦੀ ਜੋਰਾਂ ਸ਼ੋਰਾਂ ਤੇ ਚੱਲਦੀ ਹੈ। ਉਹੀ ਮੁੰਡਾ ਹੁੰਦਾ ਹੈ ਜਿਹੜਾ ਪਹਿਲਾਂ ਇਲਤਾਂ ਕਰਦਾ ਸੀ, ਸਕੂਲ ਜਾ ਕੇ ਰਾਜੀ ਨਹੀਂ ਸੀ। ਹੁਣ ਟਰੱਕ ਡਰਾਈਵਰ ਦੇ ਘਰੇ ਉਸਦੇ ਪਿਆਰ ਦੁਲਾਰ ਅਤੇ ਰੋਜ਼ ਗੁਰੂ ਘਰ ਜਾਣ ਸਦਕਾ ਉਸ ਤੇ ਗੁਰੂ ਪਾਤਸ਼ਾਹ ਦੀ ਮਿਹਰ ਹੋ ਜਾਂਦੀ ਹੈ। ਹੁਣ ਉਹੀ ਮੁੰਡਾ ਹੁੰਦਾ ਹੈ ਜਿਹੜਾ ਕਿ ਹਰ ਕਲਾਸ ਦੇ ਵਿੱਚ ਫਸਟ ਆਉਣ ਲੱਗ ਜਾਂਦਾ ਹੈ। ਦਸਵੀਂ ਕਲਾਸ ਦੇ ਵਿੱਚ ਉਸਨੇ ਸਾਰਿਆਂ ਨੂੰ ਉਦੋਂ ਹੈਰਾਨ ਕਰ ਦਿੱਤਾ ਜਦੋਂ ਰਿਜ਼ਲਟ ਆਉਣ ਤੇ ਸਾਰੇ ਲੱਡੂ ਲੈ ਕੇ ਉਸਦੇ ਘਰ ਪਹੁੰਚ ਜਾਂਦੇ ਹਨ ਅਤੇ ਉਸ ਨੂੰ ਵਧਾਈਆਂ ਦੇਣ ਲੱਗ ਪੈਂਦੇ ਹਨ। ਕਹਿੰਦੇ ਹਨ, ਤੇਰਾ ਜਿਹੜਾ ਨੰਬਰ ਹੈ ਪੂਰੇ ਜ਼ਿਲ੍ਹੇ ਦੇ ਵਿੱਚ ਚੌਥਾ ਆਇਆ ਹੈ, ਬੜੀ ਵਧਾਈ ਹੈ ਤੈਨੂੰ ਅਤੇ ਤੂੰ ਮੈਰਿਟ ਦੇ ਵਿੱਚ ਆ ਗਿਆ ਹੈ, ਬੜੀ ਵੱਡੀ ਗੱਲ ਹੈ। ਆਪਣੇ ਪੂਰੇ ਪਿੰਡ ਦੇ ਵਿੱਚੋਂ ਪਿਛਲੇ ਵੀਹ ਸਾਲਾਂ ਤੋਂ ਇੱਕ ਵੀ ਮੁੰਡਾ ਪਹਿਲੇ ਸੌ ਬੱਚਿਆਂ 'ਚ ਵੀ ਨਹੀਂ ਆਇਆ, ਅੱਜ ਤੂੰ ਪਹਿਲਾ ਹੈ ਜਿਹੜਾ ਕਿ ਟੌਪ ਦੇ ਪੰਜਾਂ ਵਿੱਚ ਤਾਂ ਆ ਸਕਿਆ, ਤੇਰਾ ਨੰਬਰ ਚੌਥਾ ਹੈ, ਬੜੀ ਵੱਡੀ ਗੱਲ ਹੈ। ਚਲੋ ਜੀ, ਹੁਣ ਉਹ ਮੁੰਡਾ ਬੜਾ ਖੁਸ਼ ਹੋ ਜਾਂਦਾ ਹੈ। ਮੁੰਡੇ ਦਾ ਨਾਂ ਹੁੰਦਾ ਹੈ ਜੀ ਰੋਹਿਤ। ਰੋਹਿਤ ਅੱਗੇ ਵੱਧ ਕੇ ਹੋਰ ਜ਼ਿਆਦਾ ਆਪਣੀ ਪੜ੍ਹਾਈ ਨੂੰ ਜ਼ੋਰ ਦਿੰਦਾ ਹੈ, ਗਿਆਰ੍ਹਵੀਂ ਕਰਦਾ ਹੈ, ਬਾਰ੍ਹਵੀਂ ਕਰਦਾ ਹੈ ਅਤੇ ਟਰੱਕ ਡਰਾਈਵਰ ਹੁੰਦਾ ਹੈ। ਹੁਣ ਉਹ ਕਹਿੰਦਾ ਵੀ ਮੇਰੇ ਨਾਲ ਟਰੱਕ ਜਿਹੜਾ ਹੈ ਚਲਾਉਣ ਲੱਗ ਜਾ, ਲੇਕਿਨ ਉਹ ਕਹਿੰਦਾ ਬਾਪੂ ਮੈਨੂੰ ਹੁਣੇ ਨਾ ਲਾ, ਬਸ ਮੈਨੂੰ ਪੰਜ ਸਾਲ ਤੇਰੀ ਜ਼ਿੰਦਗੀ ਦੇ ਹੋਰ ਦੇ ਦੇ, ਮੈਂ ਤੇਰੀ ਬਹੁਤੀ ਕਮਾਈ ਨਹੀਂ ਲੈਂਦਾ, ਜੇ ਕਵੇਂਗਾ ਤਾਂ ਮੈਂ ਆਪਣੀ ਛੁੱਟੀਆਂ ਦੇ ਵਿੱਚ ਟਰੱਕ ਤੇਰੇ ਨਾਲ ਚਲਾ ਲਿਆ ਕਰਾਂਗਾ। ਟਰੱਕ ਤਾਂ ਤੂੰ ਮੈਨੂੰ ਸਿਖਾ ਹੀ ਦਿੱਤਾ ਹੈ, ਮੇਰੇ ਕੋਲ ਲਾਇਸੈਂਸ ਵੀ ਜਿਹੜਾ ਹੈ ਹੁਣ ਬਣ ਗਿਆ ਹੈ ਕਿਉਂਕਿ ਮੇਰੀ ਉਮਰ ਵੀਹ ਸਾਲ ਹੋ ਗਈ ਹੈ ਅਤੇ ਮੈਨੂੰ ਬਸ ਤੂੰ ਪੰਜ ਸਾਲ ਦੇ ਦੇ, ਮੈਂ ਤੈਨੂੰ ਕੁਝ ਨਾ ਕੁਝ ਬਣ ਕੇ ਦਿਖਾਵਾਂਗਾ, ਤੇਰਾ ਵੀ ਬੁਢਾਪਾ ਜਿਹੜਾ ਹੈ ਸੌਖਾ ਲੰਘ ਜਾਏਗਾ ਅਤੇ ਮੇਰੀ ਵੀ ਜਿਹੜੀ ਜ਼ਿੰਦਗੀ ਬਣ ਜਾਏਗੀ। ਟਰੱਕ ਡਰਾਈਵਰਾਂ ਦੀ ਜ਼ਿੰਦਗੀ ਤਾਂ ਤੈਨੂੰ ਪਤਾ ਹੀ ਹੈ ਵੀ ਕਿਵੇਂ ਦੀ ਹੁੰਦੀ ਹੈ, ਜਦੋਂ ਤੱਕ ਆਪਦਾ ਟਰੱਕ ਕੋਲ ਨਾ ਹੋਵੇ ਡਰਾਈਵਰਾਂ ਨੂੰ ਕਿੰਨੀ ਕੁ ਕਮਾਈ ਹੁੰਦੀ ਹੈ ਸਾਰਾ ਤੂੰ ਜਾਣਦਾ ਹੈ। ਹੁਣ ਉਹ ਜਿਹੜਾ ਟਰੱਕ ਡਰਾਈਵਰ ਹੁੰਦਾ ਹੈ ਉਹ ਕਹਿੰਦਾ ਬੇਟਾ ਠੀਕ ਹੈ, ਗੱਲ ਤਾਂ ਤੇਰੀ ਸਿਆਣੀ ਹੈ, ਲੇਕਿਨ ਤੈਨੂੰ ਵੀ ਪਤਾ ਹੈ ਆਪਣੇ ਘਰ ਦੀ ਹਾਲਾਤ ਕਿਹੋ ਜਿਹੀ ਹੈ, ਤੂੰ ਹੁਣ ਜ਼ਿਆਦਾ ਲੰਬਾ ਸਮਾਂ ਪੜ੍ਹ ਨਹੀਂ ਸਕਦਾ, ਚੱਲ ਚਾਰ ਪੰਜ ਸਾਲ ਮੈਂ ਔਖਾ ਸੌਖਾ ਹੋ ਜਾਊਂਗਾ ਜਦੋਂ ਤੱਕ ਮੇਰੇ ਹੱਡ ਗੋਡੇ ਕੰਮ ਕਰਦੇ ਹਨ, ਲੇਕਿਨ ਜੇਕਰ ਹੱਡ ਗੋਡੇ ਖੜ ਗਏ ਫਿਰ ਤੂੰ ਭੁੱਖਾ ਨਾ ਮਰੀਂ, ਤੂੰ ਹੌਲੀ ਹੌਲੀ ਟਰੱਕ ਜਿਹੜਾ ਹੈ ਚਲਾਉਂਦਾ ਰਹੇ ਜਿਸ ਨਾਲ ਤੇਰਾ ਹੱਥ ਟਿਕਾ ਰਹੇਗਾ। ਇਸ ਤੋਂ ਬਾਅਦ ਜਿਹੜਾ ਹੈ ਕਿਉਂਕਿ ਤੈਨੂੰ ਸਾਰੀ ਉਮਰ ਟਰੱਕ ਹੀ ਚਲਾਉਣਾ ਹੈ, ਟਰੱਕ ਡਰਾਈਵਰਾਂ ਦੇ ਜਿਹੜੇ ਮੁੰਡੇ ਹੁੰਦੇ ਹਨ ਅੱਗੇ ਬਹੁਤਾ ਨਹੀਂ ਵੱਧਦੇ, ਚਲੋ ਜੇਕਰ ਤੂੰ ਆਪਣੀ ਕਰਮਾਂ ਨੂੰ ਵੱਧ ਜੇ ਤੇ ਵਧੀਆ ਗੱਲ ਹੈ। ਹੁਣ ਉਹ ਮੁੰਡਾ ਕਹਿੰਦਾ ਨਹੀਂ, ਮੈਂ ਕੁਝ ਬਣ ਕੇ ਦਿਖਾਵਾਂਗਾ, ਮੇਰਾ ਤੁਹਾਨੂੰ ਇਹ ਵਾਅਦਾ ਹੈ। ਹੁਣ ਉਹ ਮੁੰਡਾ ਕੁਝ ਛੋਟਾ ਸੁਪਨਾ ਨਹੀਂ ਦੇਖਦਾ ਕਿਉਂਕਿ ਮੈਰਿਟ ਦੇ ਵਿੱਚ ਉਸਦੀ ਰੈਂਕ ਸੀ। ਉਹ ਅੱਗੇ ਗ੍ਰੈਜੂਏਸ਼ਨ ਕਰਦਾ ਹੈ, ਦਿੱਲੀ ਦੇ ਵਿੱਚੋਂ ਆਪਣੀ ਪੜ੍ਹਾਈ ਕਰਦਾ ਹੈ। ਹੁਣ ਦਿੱਲੀ ਦੇ ਵਿੱਚ ਉਹ ਇੱਕ ਛੋਟਾ ਮੋਟਾ ਕੰਮ ਫੜ ਲੈਂਦਾ ਹੈ, ਨਾਲ ਆਪਣੀ ਪੜ੍ਹਾਈ ਕਰਦਾ ਹੈ, ਨਾਲ ਹੀ ਇੱਕ ਕੋਚਿੰਗ ਦੇ ਵਿੱਚ ਐਡਮਿਸ਼ਨ ਲੈ ਲੈਂਦਾ ਹੈ। ਹੁਣ ਨਾਲ ਤਾਂ ਉਸਦਾ ਕਾਲਜ ਚੱਲ ਰਿਹਾ ਸੀ, ਨਾਲ ਸ਼ਾਮ ਨੂੰ ਕੋਚਿੰਗ ਜਾਂਦਾ ਸੀ। ਰਾਤ ਨੂੰ ਦੋ ਘੰਟੇ ਉਸਨੇ ਇੱਕ ਕੁੱਤੇ ਘੁਮਾਉਣ ਦਾ ਕੰਮ ਫੜ ਰੱਖਿਆ ਸੀ। ਅਮੀਰ ਘਰਾਂ ਦੇ ਲੋਕ ਜਿਹੜੇ ਆਪਣੇ ਕੁੱਤਿਆਂ ਨੂੰ ਸਮਾਂ ਨਹੀਂ ਦੇ ਪਾਉਂਦੇ, ਉਹ ਫਿਰ ਇੱਕ ਕੁੱਤੇ ਘੁਮਾਉਣ ਵਾਲਾ ਰੱਖ ਲੈਂਦੇ ਹਨ ਵੀ ਚਲੋ ਇਹ ਸਾਡੇ ਕੁੱਤਿਆਂ ਨੂੰ ਬਾਹਰ ਵਾਕ ਤੇ ਲੈ ਜਾਵੇਗਾ। ਨਾਲ ਨਾਲ ਉਹ ਆਪਣੀ ਕਿਤਾਬ ਚੋਂ ਯਾਦ ਕਰ ਲੈਂਦਾ ਸੀ, ਕਈ ਵਾਰ ਮੋਬਾਈਲ ਚੋਂ ਹੈੱਡਫੋਨ ਲਾ ਕੇ ਸੁਣ ਲੈਂਦਾ ਸੀ। ਇਸ ਨਾਲ ਨਾਲ ਪੜ੍ਹਾਈ ਵੀ ਹੋ ਜਾਂਦੀ ਸੀ, ਨਾਲ ਹੀ ਉਸਦਾ ਤੋਰਾ ਫੇਰਾ ਹੋ ਜਾਂਦਾ ਸੀ, ਸਰੀਰ ਵਧੀਆ ਰਹਿੰਦਾ ਸੀ। ਨਾਲ ਚਲੋ ਕੁੱਤਿਆਂ ਨੂੰ ਘੁਮਾ ਕੇ ਉਸ ਥੋੜੇ ਮੋਟੇ ਪੈਸੇ ਮਿਲ ਜਾਂਦੇ ਸਨ, ਕਿਉਂਕਿ ਉਹ ਵੀ ਜਿਹੜਾ ਹੈ ਡੋਗ ਲਵਰ ਸੀ, ਉਸ ਨੂੰ ਕੁੱਤੇ ਬੜੇ ਪਸੰਦ ਸਨ, ਜਾਨਵਰਾਂ ਦੇ ਨਾਲ ਉਸਦਾ ਬੜਾ ਪਿਆਰ ਸੀ। ਚਲੋ ਜੀ, ਹੁਣ ਰੋਹਿਤ ਹੈ ਉਹ ਅੱਗੇ ਤੋਂ ਅੱਗੇ ਹੋਰ ਜ਼ਿਆਦਾ ਪੜ੍ਹਾਈ ਕਰਦਾ ਹੈ, ਗ੍ਰੈਜੂਏਸ਼ਨ ਕੰਪਲੀਟ ਹੋ ਜਾਂਦੀ ਹੈ। ਇੱਧਰ ਉਸਦਾ ਜਿਹੜਾ ਟਰੱਕ ਡਰਾਈਵਰ ਪਿਤਾ ਹੁੰਦਾ ਹੈ, ਉਸ ਨੂੰ ਇੱਕ ਹਾਰਟ ਅਟੈਕ ਆਉਂਦਾ ਹੈ ਅਤੇ ਵਿਚਾਰਾ ਹਸਪਤਾਲ ਦੇ ਵਿੱਚ ਭਰਤੀ ਹੋ ਜਾਂਦਾ ਹੈ। ਥੋੜੇ ਸਮੇਂ ਬਾਅਦ ਉਸਦਾ ਜਿਹੜਾ ਅੱਧਾ ਸਰੀਰ ਹੈ ਉਹ ਖੜ ਜਾਂਦਾ ਹੈ ਅਤੇ ਡਾਕਟਰ ਜਿਹੜੇ ਹਨ ਜਵਾਬ ਦੇ ਜਾਂਦੇ ਹਨ ਵੀ ਬੜੀ ਮੁਸ਼ਕਲ ਨਾਲ ਇਸ ਦੀ ਜਾਨ ਬਚਾਈ ਹੈ, ਇਸ ਦਾ ਜਿਹੜਾ ਅੱਧਾ ਸਰੀਰ ਹੈ ਇਹ ਹੁਣ ਕਿਸੇ ਕੰਮ ਦਾ ਨਹੀਂ, ਇਹ ਹੁਣ ਕੋਈ ਕੰਮ ਨਹੀਂ ਕਰ ਸਕਦਾ, ਸਾਰੀ ਉਮਰ ਜਿਹੜਾ ਹੈ ਮੰਜੇ ਤੇ ਪਿਆ ਰਹੇਗਾ। ਰੋਹਿਤ ਦੇ ਸਿਰ ਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ ਵੀ ਆਹ ਮੇਰੇ ਨਾਲ ਕੀ ਹੋ ਗਿਆ, ਆਹ ਤਾਂ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚੀ ਸੀ, ਰੱਬਾ ਆਹ ਮੇਰੇ ਪਿਤਾ ਨਾਲ ਇੰਨੇ ਭਲੇ ਮਾਨਸ ਨਾਲ ਤੂੰ ਕੀ ਕਰ ਦਿੱਤਾ ਹੈ। ਚਲੋ ਜੀ, ਹੁਣ ਜਿਹੜਾ ਰੋਹਿਤ ਦੀ ਮੰਮੀ ਹੈ, ਟਰੱਕ ਡਰਾਈਵਰ ਦੀ ਪਤਨੀ, ਉਹ ਕਹਿੰਦੀ ਹੈ ਬੇਟਾ ਇੱਕ ਸਾਲ ਦੇ ਪੈਸੇ ਆਪਣੇ ਕੋਲ ਹਨ, ਮੇਰਾ ਕੋਈ ਬਹੁਤਾ ਖਰਚਾ ਨਹੀਂ ਹੈ, ਘਰ ਦਾ ਰੋਟੀ ਟੁੱਕ ਹੈ, ਤੂੰ ਆਪਣੇ ਸੁਪਨਿਆਂ ਨੂੰ ਫੰਗ ਲਾ, ਤੈਨੂੰ ਇੱਕ ਸਾਲ ਮੈਂ ਹੋਰ ਦੇ ਦਿੱਤਾ, ਬਸ ਤੇਰੀ ਪੜ੍ਹਾਈ ਤੇ ਮੈਂ ਖਰਚਾ ਨਹੀਂ ਕਰ ਸਕਦੀ, ਤੂੰ ਉੱਥੇ ਕਮਾ, ਆਪਣੇ ਤੇ ਲਗਾ, ਮੇਰੀ ਚਿੰਤਾ ਛੱਡ ਦੇ, ਆਪਣੇ ਕੋਲ ਇੰਨੀ ਕੁ ਪੈਸੇ ਹੈਗੇ ਹਨ ਵੀ ਇੱਕ ਸਾਲ ਆਪਣਾ ਜਿਹੜਾ ਹੈ ਰੋਟੀ ਟੁੱਕ ਚੱਲ ਜੇਗਾ, ਇੱਕ ਸਾਲ ਤੂੰ ਹੋਰ ਲੈ ਲੈ, ਤੂੰ ਆਪਣੇ ਸੁਪਨਿਆਂ ਨੂੰ ਫੰਗ ਦੇ। ਚਲੋ ਤੇਰਾ ਪਿਤਾ ਜਿਹੜਾ ਹੈ ਮੰਜੇ ਤੇ ਪੈ ਗਿਆ ਹੈ, ਇਸ ਦੀ ਜਿਹੜੀ ਦਵਾਈ ਹੈ ਉਹ ਕਾਰਡ ਰਾਹੀਂ ਫ੍ਰੀ ਮਿਲ ਜਾਂਦੀ ਹੈ, ਤੇਰਾ ਜਿਹੜਾ ਹੈ ਦਿਮਾਗ ਤੇਜ਼ ਹੋਣ ਕਾਰਨ ਤੈਨੂੰ ਜਲਦੀ ਨੌਕਰੀ ਮਿਲ ਜਾਵੇਗੀ, ਤੇਰੀ ਬਿਲਕੁਲ ਵਧੀਆ ਸਿਹਤ ਹੈ, ਤੂੰ ਕੋਈ ਨਾ ਕੋਈ ਵੱਡੀ ਨੌਕਰੀ ਜ਼ਰੂਰ ਪਾ ਲੇਗਾ, ਮੈਨੂੰ ਤੇਰੇ ਤੇ ਵਿਸ਼ਵਾਸ ਹੈ, ਇੱਕ ਸਾਲ ਤੂੰ ਹੋਰ ਲੈ ਲੈ, ਮੇਰਾ ਕਹਿਣਾ ਮੰਨ। ਹੁਣ ਰੋਹਿਤ ਪਹਿਲਾਂ ਤਾਂ ਸੋਚਦਾ ਸੀ ਵੀ ਮੈਨੂੰ ਟਰੱਕ ਚਲਾਉਣਾ ਪਏਗਾ, ਲੇਕਿਨ ਫਿਰ ਕਹਿੰਦਾ ਹੈ ਵੀ ਕੋਈ ਗੱਲ ਨਹੀਂ, ਜੇਕਰ ਮਾਤਾ ਕਹਿ ਰਹੀ ਹੈ ਤਾਂ ਮੈਨੂੰ ਇੱਕ ਸਾਲ ਆਪਣੇ ਤੇ ਹੋਰ ਦੇਣਾ ਚਾਹੀਦਾ ਹੈ, ਜ਼ਰੂਰ ਮੈਂ ਕੋਈ ਵੱਡਾ ਅਫਸਰ ਬਣ ਕੇ ਦਿਖਾਵਾਂਗਾ। ਹੁਣ ਇੱਕ ਸਾਲ ਹੋਰ ਦਿੱਲੀ ਚਲਾ ਜਾਂਦਾ ਹੈ, ਉੱਥੇ ਆਪਣੀ ਪੜ੍ਹਾਈ ਨੂੰ ਫੰਗ ਲਾਉਂਦਾ ਹੈ, ਆਪਣੀ ਪੜ੍ਹਾਈ ਤੇ ਹੋਰ ਜ਼ੋਰ ਦਿੰਦਾ ਹੈ, ਕਿਉਂਕਿ ਉਸ ਨੂੰ ਪਤਾ ਸੀ ਵੀ ਜੇਕਰ ਇਸ ਵਾਰ ਮੈਂ ਪਾਸ ਨਾ ਹੋਇਆ ਨਾ ਤਾਂ ਫਿਰ ਸਾਰੀ ਉਮਰ ਮੈਂ ਟਰੱਕ ਚਲਾਵਾਂਗਾ ਅਤੇ ਮੇਰਾ ਅੱਗੇ ਕੁਝ ਨਹੀਂ ਬਣਨਾ, ਟਰੱਕ ਚਲਾ ਕੇ ਸਾਰਾ ਧਿਆਨ ਮੇਰਾ ਉਧਰ ਚਲਾ ਜਾਣਾ ਹੈ, ਪੜ੍ਹਾਈ ਮਗਰੋਂ ਹੋਣੀ ਨਹੀਂ ਅਤੇ ਜਿਹੜਾ ਹੈ ਮੈਂ ਫੇਲ ਹੋ ਜਾਵਾਂਗਾ। ਲੇਕਿਨ ਇਸ ਵਾਰ ਉਹ ਪੂਰਾ ਜ਼ੋਰ ਲਗਾ ਰਿਹਾ ਸੀ। ਮਾਤਾ ਵੀ ਅਰਦਾਸਾਂ ਕਰਦੀ ਹੈ, ਉਸਦਾ ਜਿਹੜਾ ਨੰਬਰ ਹੈ ਉਹ ਐਸਪੀ ਆਈਪੀਐਸ ਦੇ ਵਿੱਚ ਪੈ ਜਾਂਦਾ ਹੈ। ਉਸਦੀ ਜਿਹੜੀ ਡਿਊਟੀ ਹੁੰਦੀ ਹੈ ਉੱਤਰ ਪ੍ਰਦੇਸ਼ ਦੇ ਵਿੱਚ ਆ ਜਾਂਦੀ ਹੈ। ਇੱਕ ਜ਼ਿਲ੍ਹੇ ਦਾ ਉਸ ਨੂੰ ਐਸਪੀ ਜਿਹੜਾ ਹੈ ਇੰਟਰਨਸ਼ਿਪ ਦੇ ਦੌਰਾਨ ਲਾਇਆ ਜਾਂਦਾ ਹੈ। ਹੁਣ ਐਸਪੀ ਤਾਂ ਉਹ ਲੱਗ ਗਿਆ ਸੀ ਅਤੇ ਉੱਥੇ ਆਪਣੀ ਵਧੀਆ ਸੇਵਾ ਨਿਭਾਉਂਦਾ ਹੈ, ਆਪਣੇ ਪਿਤਾ ਨੂੰ ਬੜਾ ਖੁਸ਼ ਕਰਦਾ ਹੈ, ਕਿਉਂਕਿ ਪਿਤਾ ਜਿਹੜਾ ਹੈ ਉਹ ਮੰਜੇ ਤੇ ਪਿਆ ਬੜਾ ਖੁਸ਼ ਸੀ ਵੀ ਮੇਰੀ ਮਿਹਨਤ ਕੰਮ ਗਈ ਹੈ ਅਤੇ ਮੁੰਡੇ ਦੀ ਮਿਹਨਤ ਨੂੰ ਰੰਗ ਲੱਗ ਗਿਆ ਹੈ, ਰੱਬ ਨੇ ਸਾਨੂੰ ਇੱਕ ਵਧੀਆ ਨੌਕਰੀ ਦਿੱਤੀ ਹੈ, ਚਲੋ ਅਗਲੀਆਂ ਪੀੜ੍ਹੀਆਂ ਸੁਧਰ ਗਈਆਂ ਹਨ। ਮੇਰੇ ਸਾਰੇ ਜਿਹੜੇ ਬਜ਼ੁਰਗ ਹਨ ਉਹ ਵਿਚਾਰੇ ਦਿਹਾੜੀਆਂ ਕਰਦੇ, ਕੋਈ ਡਰਾਈਵਰੀ ਕਰਦਾ, ਵਿਚਾਰੇ ਸਾਰੀ ਉਮਰ ਐਵੇਂ ਗੁਜ਼ਰ ਗਏ ਹਨ। ਚਲੋ ਜੀ, ਇਸ ਗੋਦ ਲਏ ਮੁੰਡੇ ਨੇ ਸਾਨੂੰ ਸੁੱਖ ਦਿੱਤਾ ਹੈ, ਸਾਡੀਆਂ ਅਗਲੀਆਂ ਪੀੜ੍ਹੀਆਂ ਸੁਧਰ ਗਈਆਂ ਹਨ, ਸਾਡਾ ਘਰ-ਬਾਰ ਬੁਢਾਪਾ ਹੁਣ ਸੁੱਖ ਦੇ ਵਿੱਚ ਲੰਘ ਜਾਵੇਗਾ। ਹੁਣ ਉਹ ਮੁੰਡਾ ਕਹਿੰਦਾ ਹੈ ਵੀ ਚਲੋ ਆਪਾਂ ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਹੈ। ਹੁਣ ਉਹ ਉੱਤਰ ਪ੍ਰਦੇਸ਼ ਦੇ ਵਿੱਚ ਆਪਣੀ ਡਿਊਟੀ ਦਿੰਦਾ ਹੈ, ਆਪਣੀ ਡਿਊਟੀ ਨੂੰ ਸੇਵਾ ਸਮਝ ਕੇ ਬੜੇ ਵਧੀਆ ਤਰੀਕੇ ਨਾਲ ਕੰਮ ਕਰਦਾ ਹੈ। ਲੇਕਿਨ ਇੱਕ ਦਿਨ ਅਚਾਨਕ ਉਸਦੇ ਕੋਲ ਕੇਸ ਆਂਦਾ ਹੈ ਵੀ ਇੱਕ ਪਿਓ ਨੇ ਆਪਣੇ ਪੁੱਤ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਉਸ ਪਿਓ ਨੂੰ ਸਮਝਾਉਂਦਾ ਹੈ, ਆਹ ਕੀ ਕੰਮ ਕਰਨ ਲੱਗਾ ਹੈ। ਪਿਓ ਵੀ ਹੈਰਾਨ ਹੁੰਦਾ ਹੈ ਵੀ ਖੁਦ ਐਸਪੀ ਮੈਨੂੰ ਸਮਝਾ ਰਿਹਾ ਹੈ, ਇਹ ਤਾਂ ਬੜੀ ਹੈਰਾਨੀ ਦੀ ਗੱਲ ਹੈ, ਨਹੀਂ ਤਾਂ ਇੱਥੇ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਹਨ। ਐਸਪੀ ਰੋਹਿਤ ਜਿਹੜਾ ਹੈ ਉਹ ਸਮਝਾਉਂਦਾ ਹੈ ਵੀ ਤੂੰ ਕਿਹੋ ਜਿਹਾ ਪਿਓ ਹੈ ਜਿਹੜਾ ਆਪਣੇ ਮੁੰਡੇ ਨੂੰ ਮਾਰਨ ਲੱਗਿਆ ਹੈ, ਕੀ ਪਤਾ ਇਹਨੇ ਅੱਗੇ ਕੋਈ ਵੱਡਾ ਅਫਸਰ ਬਣਨਾ ਹੋਵੇ। ਉਹ ਕਹਿੰਦਾ ਜੀ ਨਹੀਂ, ਇਹ ਤਾਂ ਬੜਾ ਨਲਾਇਕ ਹੈ, ਇਹਨੇ ਮੇਰੇ ਨੱਕ ਦੇ ਵਿੱਚ ਦਮ ਕਰ ਰੱਖਿਆ ਹੈ, ਇਹ ਕੁੜੀਆਂ ਛੇੜਦਾ ਹੈ, ਹੁਣੇ ਨਾਲ ਇਸਨੇ ਦਾਰੂ ਪੀਣੀ ਸ਼ੁਰੂ ਕਰ ਦਿੱਤੀ ਹੈ, ਇਹ ਜਿਹੇ ਮੁੰਡੇ ਨੂੰ ਮੈਂ ਪਾਲ ਕੇ ਕਰਾਂਗਾ ਕੀ? ਤਾਂ ਫਿਰ ਉਹ ਉਸ ਨੂੰ ਆਪਣੀ ਕਹਾਣੀ ਸੁਣਾਉਂਦਾ ਹੈ ਵੀ ਮੈਂ ਵੀ ਬੜਾ ਨਲਾਇਕ ਸੀ ਅਤੇ ਮੈਨੂੰ ਵੀ ਮੇਰੇ ਪਿਓ ਨੇ ਮਾਰਨ ਦੀ ਕੋਸ਼ਿਸ਼, ਲੱਤ ਤੇ ਮੇਰੇ ਟਰੱਕ ਚੜ੍ਹ ਗਿਆ, ਲੇਕਿਨ ਉਹ ਤਾਂ ਚਲੋ ਭਲਾ ਹੋਵੇ ਉਹਨਾਂ ਦਾ, ਉਹ ਮੇਰੀ ਲੱਤ ਜਿਹੜੀ ਹੈ ਹੌਲੀ ਹੌਲੀ ਠੀਕ ਹੋ ਗਈ, ਜਿਹੜਾ ਹੌਲੀ ਹੌਲੀ ਮੇਰੇ ਤੇ ਅਰਦਾਸਾਂ ਦਾ ਅਸਰ ਹੋਇਆ, ਜਿਵੇਂ ਜਿਵੇਂ ਵੱਡਾ ਹੋਇਆ ਲੱਤ ਮੇਰੀ ਬਿਲਕੁਲ ਠੀਕ ਹੈ, ਅੱਜ ਮੈਂ ਐਸਪੀ ਹਾਂ, ਆਈਪੀਐਸ ਹਾਂ, ਇਹ ਇੱਕ ਭਲੇ ਮਾਨਸ ਦੀ ਬਦੌਲਤ ਹੈ, ਲੇਕਿਨ ਇਸ ਤਰ੍ਹਾਂ ਤੈਨੂੰ ਨਹੀਂ ਕਰਨਾ ਚਾਹੀਦਾ, ਆਪਣੇ ਮੁੰਡੇ ਨੂੰ ਕਿਉਂ ਮਾਰਦਾ ਹੈ, ਤੈਨੂੰ ਤਾਂ ਵੱਡੀ ਸਜ਼ਾ ਹੋਵੇਗੀ, ਲੇਕਿਨ ਇੰਨੀ ਗੱਲ ਯਾਦ ਰੱਖ ਵੀ ਕੋਈ ਵੀ ਬੰਦਾ ਜਨਮੋਂ ਮਾੜਾ ਨਹੀਂ ਹੁੰਦਾ, ਆਪਾਂ ਕਿਸੇ ਨੂੰ ਵੀ ਸੁਧਾਰ ਸਕਦੇ ਹਾਂ। ਲੇਕਿਨ ਹੁਣ ਰੋਹਿਤ ਦੇ ਯਾਦ ਆ ਜਾਂਦਾ ਹੈ ਵੀ ਮੇਰੇ ਵੀ ਕੋਈ ਮਾਤਾ ਪਿਤਾ ਸਨ ਅਤੇ ਉਹਨਾਂ ਨੇ ਮੈਨੂੰ ਇਸ ਤਰ੍ਹਾਂ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਵਾਰ ਤਾਂ ਉਸਦਾ ਜਿਹੜਾ ਪੁਰਾਣਾ ਗੁੱਸਾ ਹੈ ਆਪਣੇ ਮਾਤਾ ਪਿਤਾ ਨੂੰ ਲੈ ਕੇ ਬੜਾ ਉਬਲਦਾ ਹੈ, ਲੇਕਿਨ ਦੋ ਚਾਰ ਦਿਨ ਵਿਚਾਰ ਕਰਨ ਤੋਂ ਬਾਅਦ ਉਸਦੇ ਮਨ ਵਿੱਚ ਆਂਦੀ ਹੈ ਵੀ ਆਪਾਂ ਦੇਖ ਕੇ ਤਾਂ ਆਈਏ ਵੀ ਉਸ ਝੁੱਗੀ ਦੇ ਵਿੱਚ ਹੁਣ ਕੌਣ ਰਹਿੰਦਾ ਹੈ ਜਾਂ ਨਹੀਂ, ਜਾਂ ਫਿਰ ਕੀ ਪਤਾ ਉਹਨਾਂ ਦਾ ਪਤਾ ਲੱਗ ਜੇ, ਹੋਰ ਨਹੀਂ ਤਾਂ ਮੈਂ ਆਪਣੇ ਭਰਾਵਾਂ ਆਪਣੀ ਭੈਣਾਂ ਦੇ ਕੋਲ ਤਾਂ ਪਹੁੰਚਾਂਗਾ। ਹੁਣ ਉਹ ਮੋਹਾਲੀ ਚਲਾ ਜਾਂਦਾ ਹੈ। ਮੋਹਾਲੀ ਜਾ ਕੇ ਦੇਖਦਾ ਹੈ ਵੀ ਉੱਥੇ ਇੱਕ ਝੁੱਗੀ ਨਹੀਂ ਬਲਕਿ ਕਈ ਝੁੱਗੀਆਂ ਬਣ ਗਈਆਂ ਹਨ। ਹੁਣ ਉੱਥੇ ਜਿਵੇਂ ਪਹੁੰਚਦਾ ਹੈ ਤਾਂ ਦੇਖ ਕੇ ਹੈਰਾਨ ਰਹਿ ਜਾਂਦਾ ਹੈ ਵੀ ਉਸਦੇ ਜਿਹੜੇ ਭਰਾ ਹਨ ਉੱਥੇ ਹੀ ਝੁੱਗੀਆਂ ਦੇ ਵਿੱਚ ਰਹਿੰਦੇ ਹਨ ਅਤੇ ਉਸਦੀਆਂ ਭੈਣਾਂ ਜਿਹੜੀਆਂ ਹਨ ਹੋਰ ਅੱਗੇ ਕਿਸੇ ਗਰੀਬ ਜਿਹੇ ਪਰਿਵਾਰਾਂ ਦੇ ਵਿੱਚ ਵਿਆਹੀਆਂ ਗਈਆਂ ਹਨ। ਬੜਾ ਦੇਖ ਕੇ ਦੁਖੀ ਹੁੰਦਾ ਹੈ। ਪਿਤਾ ਉਸਦਾ ਮੰਜੇ ਤੇ ਪਿਆ ਹੈ, ਮਾਤਾ ਉਸ ਨੂੰ ਪੱਖਾ ਝੱਲ ਰਹੀ ਹੈ। ਬੜਾ ਹੀ ਗਰੀਬ ਜਿਹਾ ਸੀਨ ਹੈ। ਉਸ ਨੂੰ ਆਪਣੇ ਬਚਪਨ ਦੀ ਯਾਦ ਆ ਜਾਂਦੀ ਹੈ ਵੀ ਇੱਥੇ ਤਾਂ ਕੁਝ ਨਹੀਂ ਬਦਲਿਆ, ਇਹ ਤਾਂ ਇੱਥੇ ਹੀ ਹਨ ਅਤੇ ਹੁਣ ਵਿਚਾਰੇ ਇੱਥੇ ਹੀ ਆਪਣੀ ਜਿਹੜੀ ਬਚੀ ਖੁਚੀ ਜ਼ਿੰਦਗੀ ਹੈ ਉਹ ਕੱਟ ਰਹੇ ਹਨ। ਹੁਣ ਉਹ ਘਰੇ ਵੜਦਾ ਹੈ ਅਤੇ ਘਰੇ ਵੜਦੇ ਸਾਰ ਉਹ ਦੇਖ ਕੇ ਹੈਰਾਨ ਰਹਿ ਜਾਂਦਾ ਹੈ ਵੀ ਸਾਰਿਆਂ ਨੇ ਉਸ ਨੂੰ ਮਿੰਟ ਦੇ ਵਿੱਚ ਪਛਾਣ ਲਿਆ ਹੈ। ਲੇਕਿਨ ਸਾਰੇ ਇਹ ਵੀ ਹੈਰਾਨ ਸਨ ਵੀ ਇਹ ਜਿਹੜਾ ਹੈ ਵੱਡਾ ਅਫਸਰ ਬਣ ਗਿਆ ਹੈ, ਇੰਨੀ ਵੱਡੀ ਗੱਡੀ ਲਾਲ ਬੱਤੀ ਦੇ ਵਿੱਚ ਆਇਆ ਹੈ, ਅੱਗੇ ਪਿੱਛੇ ਇਸਦੇ ਪੁਲਿਸ ਵਾਲੇ ਹਨ, ਸਾਹਬ ਸਾਹਬ ਸਰ ਸਰ ਕਹਿੰਦੇ ਘੁੰਮ ਰਹੇ ਹਨ ਅਤੇ ਕਿੰਨਾ ਵੱਡਾ ਇਨਸਾਨ ਬਣ ਗਿਆ ਹੈ। ਪਿਤਾ ਜਿਵੇਂ ਹੀ ਦੇਖਦਾ ਹੈ ਮੰਜੇ ਤੇ ਪਿਆ, ਉਸ ਨੂੰ ਰੋਣਾ ਆ ਜਾਂਦਾ ਹੈ, ਆਪਣੀ ਗਲਤੀ ਦਾ ਪਛਤਾਵਾ ਹੁੰਦਾ ਹੈ, ਬੜਾ ਫੁੱਟ ਫੁੱਟ ਕੇ ਰੋਂਦਾ ਹੈ, ਕਹਿੰਦਾ ਪੁੱਤ ਮੇਰੇ ਤੋਂ ਗਲਤੀ ਹੋ ਗਈ, ਮੇਰੇ ਇਹ ਜਿਹੜੇ ਮੁੰਡੇ ਹਨ ਤੇਰੇ ਭਰਾ ਹਨ, ਇਹਨਾਂ ਦੀ ਕੋਈ ਗਲਤੀ ਨਹੀਂ ਹੈ, ਤੇਰੀ ਮਾਤਾ ਦੀ ਕੋਈ ਗਲਤੀ ਨਹੀਂ ਹੈ, ਮੈਨੂੰ ਇੱਥੇ ਛੱਡ ਜਾ, ਇਹਨਾਂ ਨੂੰ ਆਪਣੇ ਨਾਲ ਲੈ ਲੈ, ਕੋਈ ਛੋਟੀ ਮੋਟੀ ਨੌਕਰੀ ਦਵਾ ਦੇ, ਅਤੇ ਇਹਨਾਂ ਦਾ ਭਲਾ ਹੋ ਜਾਵੇਗਾ। ਮੁੰਡਾ ਕਹਿੰਦਾ ਹੈ, ਜੀ ਕਿਹੜੀ ਗੱਲ ਕਰਦੇ ਹੋ ਪਿਤਾ ਜੀ, ਇਹ ਤਾਂ ਮੇਰੇ ਭਰਾ ਹਨ, ਤੁਸੀਂ ਵੀ ਮੇਰੇ ਪਿਤਾ ਹੋ। ਰੱਬ ਜੋ ਕਰਦਾ ਹੈ ਚੰਗੇ ਲਈ ਕਰਦਾ ਹੈ। ਜੇਕਰ ਉਸ ਦਿਨ ਤੁਸੀਂ ਮੈਨੂੰ ਟਰੱਕ ਥੱਲੇ ਨਾ ਦਿੱਤਾ ਹੁੰਦਾ, ਸ਼ਾਇਦ ਮੈਂ ਅੱਜ ਵੀ ਇੱਕ ਝੁੱਗੀ ਇੱਥੇ ਮੇਰੀ ਵੀ ਹੋਣੀ ਸੀ ਅਤੇ ਮੈਂ ਵੀ ਇਹਨਾਂ ਦੇ ਨਾਲ ਇੱਥੇ ਝੁੱਗੀ ਦੇ ਵਿੱਚ ਰਹਿਣਾ ਸੀ। ਹੋ ਸਕਦਾ ਸੀ ਮੈਂ ਕੋਈ ਗੁੰਡਾ ਬਦਮਾਸ਼ ਬਣ ਜਾਂਦਾ ਅਤੇ ਕਿਤੇ ਹੋਰ ਗਲਤ ਸੰਗਤੀ ਦੇ ਵਿੱਚ ਪੈ ਜਾਣਾ ਸੀ। ਅੱਜ ਮੈਂ ਜੋ ਵੀ ਹਾਂ ਤੁਹਾਡੇ ਕਰਕੇ ਹਾਂ। ਜੋ ਵੀ ਤੁਸੀਂ ਕੀਤਾ ਮੈਨੂੰ ਉਸ ਦਾ ਕੋਈ ਗਿਲਾ ਨਹੀਂ, ਕੋਈ ਗੁੱਸਾ ਨਹੀਂ ਅਤੇ ਮੈਂ ਇਸ ਬੁਢਾਪੇ ਦੇ ਵਿੱਚ ਤੁਹਾਡਾ ਵੀ ਸਾਥ ਦਿਆਂਗਾ ਅਤੇ ਉਸ ਪਿਤਾ ਦਾ ਵੀ ਸਾਥ ਦਿਆਂਗਾ ਜਿਸ ਨੇ ਮੈਨੂੰ ਪਾਲ ਪੋਸ ਕੇ ਵੱਡਾ ਕੀਤਾ ਅਤੇ ਇਸ ਲਾਇਕ ਬਣਾਇਆ। ਮੇਰੇ ਲਈ ਇੰਨੀ ਇੰਨੀਆਂ ਵੱਡੀਆਂ ਕੁਰਬਾਨੀਆਂ ਉਸ ਮੇਰੇ ਪਿਤਾ ਨੇ, ਟਰੱਕ ਡਰਾਈਵਰ ਨੇ ਕਰੀਆਂ। ਇੰਨਾ ਸੁਣ ਕੇ ਉਹ ਪਿਤਾ ਜਿਹੜਾ ਹੈ ਹੋਰ ਜ਼ਿਆਦਾ ਭਾਵੁਕ ਹੋ ਜਾਂਦਾ ਹੈ ਵੀ ਕਿੰਨਾ ਵੱਡਾ ਸਰਵਣ ਪੁੱਤ ਸੀ ਜਿਸ ਨੂੰ ਮੈਂ ਧੱਕਾ ਦੇ ਕੇ ਮਾਰਨ ਚੱਲਿਆ ਸਾਂ ਅਤੇ ਇਸ ਨੂੰ ਮੈਂ ਘਰੋਂ ਬਾਹਰ ਕੱਢ ਰਿਹਾ ਸੀ। ਅੱਜ ਇਹ ਵਿਚਾਰਾ ਮੇਰੇ ਲਈ ਵਾਪਸ ਆਇਆ ਹੈ। ਹੁਣ ਉਹ ਸਾਰੇ ਜਿਹੜੇ ਹਨ ਸਰਕਾਰੀ ਗੱਡੀਆਂ ਦੇ ਵਿੱਚ ਬੈਠ ਕੇ ਉਸ ਉੱਤਰ ਪ੍ਰਦੇਸ਼ ਦੇ ਵਿੱਚ ਚਲੇ ਜਾਂਦੇ ਹਨ। ਪੈਸਾ ਹੁਣ ਐਸਪੀ ਕੋਲੇ ਬਹੁਤ ਆ ਗਿਆ ਸੀ। ਰੋਹਿਤ ਜਿਹੜਾ ਹੈ ਆਪਣੇ ਭਰਾਵਾਂ ਨੂੰ ਇੱਕ ਛੋਟਾ ਮੋਟਾ ਬਿਜ਼ਨਸ ਉੱਥੇ ਦੁਕਾਨਾਂ ਵਿੱਚ ਖੋਲ੍ਹ ਦਿੰਦਾ ਹੈ, ਵੱਡੀਆਂ ਹਲਵਾਈਆਂ ਦੀ ਦੁਕਾਨਾਂ, ਕੁਝ ਵੱਡੀਆਂ ਹਲਵਾਈਆਂ ਦੀ ਦੁਕਾਨਾਂ। ਇੱਕ ਭਰਾ ਨੂੰ ਕਾਰ ਦਾ ਕੰਮ ਆਉਂਦਾ ਸੀ, ਉਸ ਨੂੰ ਕਾਰ ਦੀ ਵੱਡੀ ਵਰਕਸ਼ਾਪ ਖੋਲ੍ਹ ਦਿੰਦਾ ਹੈ ਅਤੇ ਭੈਣਾਂ ਜਿਹੜੀਆਂ ਹਨ ਉਹਨਾਂ ਨੂੰ ਵੀ ਕਾਫੀ ਪੈਸਾ ਦਿੰਦਾ ਹੈ। ਜਿਹੜੇ ਆਪਣੇ ਜੀਜੇ ਹਨ ਉਹ ਵੀ ਆਪਣੇ ਪੈਰਾਂ ਤੇ ਖੜੇ ਹੋ ਜਾਂਦੇ ਹਨ। ਇਸ ਤਰ੍ਹਾਂ ਇੱਕ ਮੁੰਡਾ ਜਿਹੜਾ ਹੈ ਸਾਰੇ ਆਪਣੀ ਪੀੜ੍ਹੀ ਸੁਧਾਰ ਦਿੰਦਾ ਹੈ, ਦੋ ਘਰਾਂ ਨੂੰ ਚਾਰ ਚਾਂਦ ਲਗਾ ਦਿੰਦਾ ਹੈ ਅਤੇ ਜਿਹੜਾ ਆਪਣਾ ਜੰਮਿਆ ਪਲਿਆ ਘਰ ਹੈ ਉਸ ਦੇ ਵਿੱਚ ਵੀ ਉਹ ਰੌਣਕ ਲਿਆਂਦਾ ਹੈ ਅਤੇ ਜਿਸ ਪਿਓ ਨੇ ਉਸ ਨੂੰ ਪਾਲ ਕੇ ਵੱਡਾ ਕੀਤਾ ਉਹ ਵੀ ਉਹ ਵੀ ਉਸ ਨੂੰ ਆਪਣਾ ਮੁੰਡਾ ਬਣਾ ਕੇ ਬੜਾ ਖੁਸ਼ ਹੈ, ਉਹ ਵੀ ਬੜਾ ਗੁਣ ਗਾਉਂਦਾ ਹੈ, ਮੰਜੇ ਤੇ ਪਿਆ ਬੜਾ ਖੁਸ਼ ਹੈ। ਐਸੇ ਤਰ੍ਹਾਂ ਉਹ ਫਿਰ ਇੱਕ ਹੋਰ ਐਸਪੀ ਨਾਲ ਵਿਆਹ ਕਰ ਲੈਂਦਾ ਹੈ। ਹੁਣ ਘਰ ਦੇ ਵਿੱਚ ਦੋ ਐਸਪੀ ਹਨ, ਦੋਹਾਂ ਦੀ ਤਨਖਾਹ ਆਉਂਦੀ ਹੈ, ਬੜਾ ਵਧੀਆ ਉਹਨਾਂ ਦਾ ਮਾਹੌਲ ਹੈ ਅਤੇ ਚੰਗੀ ਤਰ੍ਹਾਂ ਉਹ ਉੱਥੇ ਰਹਿੰਦੇ ਹਨ ਅਤੇ ਰੱਬ ਦੇ ਗੁਣ ਗਾਉਂਦੇ ਹਨ, ਰੱਬ ਦਾ ਰੋਜ਼ ਧੰਨਵਾਦ ਕਰਦੇ ਹਨ ਵੀ ਸਾਡੀ ਗਰੀਬਾਂ ਦੀ ਜ਼ਿੰਦਗੀ ਤੁਸੀਂ ਬਦਲ ਦਿੱਤੀ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਤੁਹਾਨੂੰ ਸੱਚੀ ਮੁੱਚੀ ਲੱਗਦਾ ਹੈ ਵੀ ਰੋਹਿਤ ਨੇ ਆਪਣੇ ਪੁਰਾਣੇ ਪਿਤਾ ਨੂੰ ਲਿਆ ਕੇ ਸਹੀ ਕੀਤਾ ਜਾਂ ਨਹੀਂ, ਜਾਂ ਫਿਰ ਉਸ ਨੂੰ ਕੁਝ ਹੋਰ ਕਰਨਾ ਚਾਹੀਦਾ ਸੀ, ਦੱਸੋ ਕਮੈਂਟ ਦੇ ਵਿੱਚ। ਸਾਨੂੰ ਤੁਹਾਡੇ ਕਮੈਂਟ ਦਾ ਇੰਤਜ਼ਾਰ ਰਹੇਗਾ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।